77ਵੇਂ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਦੇਸ਼ ਭਰ ਵਿੱਚ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਪੁਲਿਸ ਵੀ ਆਜ਼ਾਦੀ ਦਿਵਸ ਨੂੰ ਲੈ ਕੇ ਪੂਰੀ ਤਰ੍ਹਾਂ ਤਿਆਰ ਨਜ਼ਰ ਆ ਰਹੀ ਹੈ। ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਤੇ ਸ਼ਿਕੰਜਾ ਕੱਸਣ ਲਈ ਹਰ ਰੋਜ਼ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਹੀ ਸ਼ਹਿਰ 'ਚ ਕਾਨੂੰਨ ਵਿਵਸਥਾ ਬਣਾਈ ਰੱਖਣ ਲਈ ਫਲੈਗ ਮਾਰਚ ਵੀ ਕੱਢਿਆ ਜਾ ਰਿਹਾ ਹੈ। ਇਸ ਤੋਂ ਬਾਅਦ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਫਲੈਗ ਮਾਰਚ ਕੱਢਿਆ, ਜਦੋਂ ਕਿ ਫਲੈਗ ਮਾਰਚ ਅੰਮ੍ਰਿਤਸਰ ਹਾਲ ਗੇਟ ਤੋਂ ਸ਼ੁਰੂ ਹੋ ਕੇ ਹੈਰੀਟੇਜ ਰੋਡ ਤੋਂ ਹੁੰਦਾ ਹੋਇਆ ਵਾਪਸ ਹਾਲ ਗੇਟ ਵਿਖੇ ਸਮਾਪਤ ਹੋਇਆ। ਇਸ ਫਲੈਗ ਮਾਰਚ ਵਿੱਚ ਹਲਕਾ ਕੇਂਦਰੀ ਅਧੀਨ ਪੈਂਦੇ ਵੱਖ-ਵੱਖ ਥਾਣਿਆਂ ਦੇ SHOs ਅਤੇ ACPs ਵੀ ਹਾਜ਼ਰ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਇਹ ਰੂਟੀਨ ਚੈਕਿੰਗ ਹੈ ਅਤੇ ਇਹ 15 ਅਗਸਤ ਨੂੰ ਆਜ਼ਾਦੀ ਦਿਵਸ ਮੌਕੇ ਕੱਢਿਆ ਜਾਣ ਵਾਲਾ ਫਲੈਗ ਮਾਰਚ ਹੈ, ਜਿਸ ਵਿੱਚ ਪੁਲਿਸ ਵੱਲੋਂ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਉਣ ਦਾ ਦਾਅਵਾ ਵੀ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਸ਼ਰਾਰਤੀ ਅਨਸਰ ਨਜ਼ਰ ਆਉਂਦਾ ਹੈ ਤਾਂ ਉਹ ਪੁਲਿਸ ਨੂੰ ਵੀ ਸੂਚਿਤ ਕਰ ਸਕਦਾ ਹੈ ਅਤੇ ਸੂਚਨਾ ਦੇਣ ਵਾਲੇ ਵਿਅਕਤੀ ਦਾ ਨਾਮ ਅਤੇ ਪਤਾ ਗੁਪਤ ਰੱਖਿਆ ਜਾਵੇਗਾ।
ਇੱਕ ਤੇ ਸਾਡੀ ਇਹ ਰੂਟੀਨ ਦੀ ਕਾਰਵਾਈ ਆ। ਅਸੀਂ ਸਮੇਂ-ਸਮੇਂ ਤੇ ਜਿਹੜੇ ਆ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਫਲੈਗ ਮਾਰਚ ਕਰਦੇ ਰਹਿੰਦੇ ਆ, ਨਾਕੇ ਲਗਾਉਂਦੇ ਆ, ਫਲੈਗ ਮਾਰਚ ਕਰਦੇ ਆ। ਦੂਸਰਾ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਆਜ਼ਾਦੀ ਦਿਹਾੜਾ 15 ਅਗਸਤ ਨੂੰ ਪਰਸੋਂ ਆ ਰਿਹਾ ਹੈ। ਉਹਦੇ ਸਬੰਧ ਦੇ ਵਿੱਚ ਵੀ ਲੋਕਾਂ ਦੇ ਵਿੱਚ ਜਿਹੜੀ ਆ ਕਿਸੇ ਕਿਸਮ ਦੀ ਸੁਰੱਖਿਆ ਪ੍ਰਤੀ ਕੋਈ ਕਨਫਿਊਜ਼ਨ ਨਾ ਹੋਵੇ, ਸੁਰੱਖਿਆ ਦੀ ਭਾਵਨਾ ਸਾਰੇ ਪੈਦਾ ਹੋਵੇ, ਉਹਦੇ ਵਾਸਤੇ ਫਲੈਗ ਮਾਰਚ ਡੇਲੀ ਬੇਸਿਸ ਤੇ ਕੱਢੇ ਜਾ ਰਹੇ ਆ। ਕੱਲ੍ਹ ਵੀ ਕੱਢੇ ਸੀ ਅਸੀਂ, ਅੱਜ ਵੀ ਕੱਢ ਰਹੇ ਆ ਤੇ ਕੱਲ੍ਹ ਨੂੰ ਫਿਰ ਕੱਢਾਂਗੇ।
ਸਰ, ਕਿਹੜੇ ਕਿਹੜੇ ਥਾਣੇ ਦੀ ਪੁਲਿਸ ਲਗਾਈ ਗਈ ਸੀ?
ਇਹਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਫਲੈਗ ਮਾਰਚ ਨਿਕਲਿਆ ਹੈ। ਇਹ ਜਿਹੜਾ ਅਸੀਂ ਫਲੈਗ ਮਾਰਚ ਕੱਢਿਆ, ਇਹ ਸਾਡਾ ਜ਼ੋਨ 1 ਦਾ ਹੈ। ਇਹਦੇ ਵਿੱਚ ਸਾਡੇ 6 ਥਾਣੇ ਨੇ ਤੇ ਦੋ ACP ਸੀ ਤੇ ਸਾਡੇ ਜਿਹੜੀ ਸੁਪਰਵਿਜ਼ਨ ਕਰ ਰਹੇ ਨੇ, ਸਾਡੇ SP city 1 ਕਰ ਰਹੇ ਨੇ, ਵਿਸ਼ਾਲਜੀਤ ਸੂਰੀ।
ਇਸ ਵਾਰ ਕਿਸ ਤਰ੍ਹਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਨੇ 15 ਅਗਸਤ ਨੂੰ ਲੈ ਕੇ?
ਆਜ਼ਾਦੀ ਦਿਹਾੜੇ ਲੈ ਕੇ ਸਾਡੇ ਪੂਰੇ ਮੁਕੰਮਲ ਪ੍ਰਬੰਧ ਨੇ। ਅਸੀਂ ਪਬਲਿਕ ਨੂੰ ਵੀ ਅਪੀਲ ਵੀ ਕਰਦੇ ਹਾਂ ਤੇ ਆਸ਼ਵਾਸਨ ਵੀ ਦਵਾਉਂਦੇ ਹਾਂ ਅਸੀਂ ਇਹ ਵੀ ਕਿਸੇ ਕਿਸਮ ਦੀ ਅਸੀਂ ਗੜਬੜ ਨਹੀਂ ਹੋਣ ਦੇਵਾਂਗੇ। ਜਿਹੜੇ ਮਾੜੇ ਅਨਸਰ ਆ, ਉਹਨਾਂ ਦੇ ਖਿਲਾਫ ਅਸੀਂ ਰਾਤੀ ਸਾਰੇ ਹੋਟਲ ਅਸੀਂ ਸਰਚ ਕਰਾਏ ਸੀਗੇ, ਜਾਂ ਜੇ ਕੋਈ ਮਾੜਾ ਬੰਦਾ, ਉਹਦੇ ਖਿਲਾਫ ਵੀ ਪ੍ਰੀਵੈਂਟਿਵ ਐਕਸ਼ਨ ਕਰ ਰਹੇ ਹਾਂ ਤੇ ਬਾਕੀ ਨਾਕੇ ਲਗਾ ਕੇ ਤੇ ਬਾਕੀ ਸਾਰੀਆਂ ਗਤੀਵਿਧੀਆਂ ਚੱਲ ਰਹੀਆਂ ਨੇ।